ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, khalsaaid ਦੀ ਟੀਮ ਮੌਜੂਦ ਹੈ ਪਿੰਡ ਜੌਹਲ ਢਾਈਵਾਲ, ਜ਼ਿਲ੍ਹਾ ਤਰਨਤਾਰਨ ਸਾਹਿਬ। ਪਿਛਲੇ ਦਿਨੀਂ ਇਸ ਘਰ ਦੀ ਇੱਕ ਵੀਡੀਓ ਅਸੀਂ ਪਾਈ ਸੀ ਕਿ ਇਸ ਘਰ ਦੇ ਵਿੱਚ ਇੱਕ ਭੈਣ ਰਹਿੰਦੀ ਆ ਜਿਹੜੀ ਦਿਮਾਗੀ ਤੌਰ ਤੇ ਅਪਸੈਟ ਹੈ ਤੇ ਇਹ ਉਸ ਭੈਣ ਦੀਆਂ ਤਿੰਨ ਬੱਚੀਆਂ ਨੇ ਤੇ khalsaaid ਵੱਲੋਂ ਪਿੰਡ ਦੇ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਇਸ ਘਰ ਦੀ ਜਿਹੜੀ ਸਫਾਈ ਕਰ ਦਿੱਤੀ ਗਈ ਸੀ ਤੇ ਇੱਕ ਬੋਰ ਕਰਾਉਣ ਲਈ ਪਿੰਡ ਦੇ ਨੌਜਵਾਨਾਂ ਵੱਲੋਂ ਬੇਨਤੀ ਆਈ ਸੀ khalsaaid ਨੂੰ ਤੇ ਅੱਜ ਉਹ ਬੋਰ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਸ਼ੁਰੂ ਹੋ ਚੁੱਕਿਆ। khalsaaid ਦੇ ਵਲੰਟੀਅਰ, ਪਿੰਡ ਦੇ ਨੌਜਵਾਨ ਇੱਥੇ ਮੌਜੂਦ ਨੇ, ਪਿੰਡ ਦੀ ਪੰਚਾਇਤ ਇੱਥੇ ਮੌਜੂਦ ਰਹੀ। ਸੋ ਇਸ ਪਰਿਵਾਰ ਨੂੰ ਜਿਹੜਾ ਬੋਰ ਕਰਵਾ ਕੇ ਦੇਣਾ ਸੀ, ਉਸ ਬੋਰ ਦੀ ਅੱਜ ਸ਼ੁਰੂਆਤ ਹੋ ਚੁੱਕੀ ਹੈ। ਸਾਧ ਸੰਗਤ ਜੀ, ਇਹ ਸਭ ਤੁਹਾਡੀਆਂ ਦੁਆਵਾਂ ਸਦਕਾ ਹੁੰਦਾ। ਤੁਸੀਂ ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ ਦਸਵੰਧ ਕੱਢਦੇ ਹੋ, ਉਹ ਦਸਵੰਧ ਜਿਹੜਾ ਇਹਨਾਂ ਗਰੀਬ ਲੋੜਵੰਦ ਪਰਿਵਾਰਾਂ ਤੱਕ khalsaaid ਵੱਲੋਂ ਪਹੁੰਚਦਾ ਕੀਤਾ ਜਾਂਦਾ। ਸੋ ਅਸੀਂ ਪਿੰਡ ਜੌਹਲ ਢਾਈਵਾਲ ਤੇ khalsaaid ਵੱਲੋਂ ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।